gangster Lawrence Bishnoi ਦੇ ਭਰਾ Anmol Bishnoi, ਜਿਸ ਨੂੰ ਕਿ ਹਾਲ ਹੀ 'ਚ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ ਹੈ ਅਤੇ ਹੁਣ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ, ਉਸ ਦੇ ਵੱਲੋਂ ਦੀ ਇਹ ਮੰਗ ਕੀਤੀ ਜਾ ਰਹੀ ਹੈ ਕਿ Shehzad Bhatti, ਜੋ ਕਿ pakistan ਦਾ gangster ਹੈ, ਉਸ ਦੇ ਕੋਲੋਂ ਦੀ ਆਪਣੀ ਜਾਨ ਨੂੰ ਖਤਰਾ ਦੱਸਿਆ Anmol Bishnoi ਨੇ ਅਤੇ ਉਸ ਨੇ ਹੁਣ ਦੁੱਗਣੀ ਸੁਰੱਖਿਆ ਦੀ ਮੰਗ ਵੀ ਕੀਤੀ ਹੈ। ਨਾਲ ਹੀ ਉਹਨੇ ਕਿਹਾ ਕਿ ਜਦੋਂ ਅਸੀਂ ਪੇਸ਼ੀ ਤੇ ਜਾਈਏ ਤਾਂ ਮੈਨੂੰ ਬੁਲਟ ਪ੍ਰੂਫ ਜਾਕਟਾਂ ਦੀ ਜਿਹੜੀ ਹੈ ਲੋੜ ਹੈ, ਜਿੱਥੇ ਕਿ ਉਸਨੇ ਇਹ ਅਪੀਲ ਕੀਤੀ ਹੈ ਅਦਾਲਤ ਦੇ ਵਿੱਚ। ਇਸੇ ਮਾਮਲੇ ਨੂੰ ਲੈ ਕੇ ਹੁਣ Shehzad Bhatti, ਜੋ ਕਿ ਪਾਕਿਸਤਾਨੀ gangster ਹੈ, ਉਸ ਦੀ ਇੱਕ ਹੋਰ ਵੀਡੀਓ ਸਾਹਮਣੇ ਆ ਗਈ ਹੈ, ਜਿਸ ਦੇ ਵਿੱਚ ਉਸਨੇ ਖੁੱਲ੍ਹੀ ਚੇਤਾਵਨੀ ਦੇ ਦਿੱਤੀ ਹੈ। ਉਸਨੇ ਇਹ ਗੱਲ ਆਖੀ ਹੈ ਕਿ ਮੈਨੂੰ ਪਤਾ ਲੱਗਿਆ ਕਿ Anmol Bishnoi ਦੇ ਵੱਲੋਂ ਦੀ ਹੈ ਜਿਹੜੀ ਸੁਰੱਖਿਆ ਮੰਗੀ ਜਾ ਰਹੀ ਹੈ, ਉਹ ਬੁਲਟ ਪ੍ਰੂਫ ਜਾਕਟਾਂ ਦੀ ਮੰਗ ਕਰ ਰਿਹਾ ਆਪਣੀ ਸੁਰੱਖਿਆ ਨੂੰ ਲੈ ਕੇ, ਕਿਉਂਕਿ ਉਸਨੇ ਇਹ ਗੱਲ ਆਖੀ ਹੈ ਕਿ ਮੇਰੀ ਜਾਨ ਨੂੰ Shehzad Bhatti ਦੇ ਕੋਲੋਂ ਦੀ ਖਤਰਾ ਹੈ। ਤਾਂ Shehzad Bhatti ਨੇ ਇਹ ਗੱਲ ਆਖੀ ਹੈ ਕਿ ਕਿੰਨੀ ਕੁ ਦੇਰ ਤੁਹਾਨੂੰ ਇਹ ਜਿਹੜੀ ਸੁਰੱਖਿਆ ਹੈ ਜਾਂ ਜਿਹੜੀਆਂ ਬੁਲਟ ਪ੍ਰੂਫ ਜਾਕਟਾਂ ਨੇ ਇਹ ਤੁਹਾਨੂੰ ਬਚਾ ਲੈਣਗੀਆਂ, ਜੋ ਅਸੀਂ ਕਰਨਾ ਉਹ ਅਸੀਂ ਕਰਕੇ ਰਹਾਂਗੇ। ਨਾਲ ਹੀ ਉਸਨੇ ਇਹ ਗੱਲ ਵੀ ਆਖੀ ਹੈ ਕਿ ਤੁਸੀਂ ਕਿੰਨੀਆਂ ਮਾਵਾਂ ਦੇ ਪੁੱਤ ਮਾਰੇ ਨੇ, ਜੇ ਕਿਸੇ ਤੋਂ ਬਦਲਾ ਲੈਣਾ ਤਾਂ ਉਹ ਵੱਖਰੀ ਗੱਲ ਹੈ, ਪਰ ਤੁਸੀਂ ਬਹੁਤ ਸਾਰੇ ਅਜਿਹੇ ਨਿਰਦੋਸ਼ ਨੌਜਵਾਨ ਵੀ ਮਾਰੇ ਨੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀਗਾ। ਸੋ ਅੱਜ ਤੁਹਾਡੀ ਵਾਰੀ ਆਈ ਹੈ, ਤੁਹਾਨੂੰ ਮੈਂ ਧਮਕੀ ਦਿੱਤੀ ਹੈ ਤਾਂ ਤੁਸੀਂ ਦੋਵੇਂ ਭਰਾ ਭੱਜੇ ਫਿਰਦੇ ਹੋ। ਇਹ ਜਿਹੜੀ ਗੱਲ ਹੈ ਇਹ Shehzad Bhatti ਦੇ ਵੱਲੋਂ ਦੀ ਆਖੀ ਗਈ ਹੈ। ਨਾਲ ਹੀ ਉਸਨੇ ਇਹ ਗੱਲ ਵੀ ਆਖੀ ਹੈ ਕਿ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਕਿ ਆਪਣੇ ਭਰਾ ਯਾਨੀ ਕਿ Lawrence Bishnoi ਦੇ ਵੱਲੋਂ ਦੀ Anmol Bishnoi ਨੂੰ ਬਚਾਉਣ ਦੇ ਲਈ ਦੂਜੇ ਦੇਸ਼ ਨੂੰ ਬਹੁਤ ਸਾਰੀਆਂ ਆਪਣੇ ਦੇਸ਼ ਦੀਆਂ ਗੱਲਾਂ ਤੱਕ ਦੱਸੀਆਂ ਗਈਆਂ ਨੇ ਤਾਂ ਕਿ Anmol Bishnoi ਨੂੰ ਸੁਰੱਖਿਅਤ ਰੱਖਿਆ ਜਾਵੇ, ਪਰ ਜੇ ਦੇਖਿਆ ਜਾਵੇ ਦੂਜੇ ਦੇਸ਼ ਦੇ ਵੱਲੋਂ ਵੀ Anmol Bishnoi ਨੂੰ ਵਾਪਸ ਭੇਜ ਦਿੱਤਾ ਗਿਆ, ਡੀਪੋਰਟ ਕਰ ਦਿੱਤਾ ਗਿਆ। ਉਸਨੇ ਕਿਹਾ ਕਿ ਅਮਰੀਕਾ ਨੇ ਤੁਹਾਡੇ ਮੂੰਹ ਦੇ ਉੱਤੇ ਇੱਕ ਕਰਾਰੀ ਚਪੇੜ ਮਾਰੀ ਹੈ, ਤੁਹਾਡੇ ਕੋਲੋਂ ਕੰਮ ਵੀ ਬਹੁਤ ਲੈ ਲਏ ਨੇ ਅਤੇ ਤੇਰੇ ਭਰਾ ਨੂੰ ਫਿਰ ਵੀ ਹੈ ਜਿਹੜਾ ਵਾਪਸ ਹੈ ਉਹ ਇੰਡੀਆ ਡਿਪੋਰਟ ਕਰ ਦਿੱਤਾ ਗਿਆ। ਪਰ ਨਾਲ ਹੀ ਉਸਨੇ ਇਹ ਗੱਲ ਵੀ ਆਖੀ ਹੈ ਕਿ ਹੁਣ ਜੋ ਕੁਝ ਮਰਜ਼ੀ ਹੋ ਜਾਵੇ, ਜੋ ਅਸੀਂ ਕਰਨਾ ਉਹ ਕਰਕੇ ਰਹਾਂਗੇ। ਇੱਥੇ Shehzad Bhatti ਨੇ ਇੱਕ ਗੱਲ ਹੋਰ ਵੀ ਆਖੀ ਹੈ ਕਿ Lawrence Bishnoi ਅਤੇ Anmol Bishnoi ਨੇ ਜਿਹੜੇ ਇਹ ਮੇਰੇ ਨਾਲ ਰਹਿ ਚੁੱਕੇ ਨੇ, ਇਹ ਮੇਰੀ ਤਾਕਤ ਨੂੰ ਜਾਣਦੇ ਨੇ, ਮੈਂ ਕੀ ਕਰ ਸਕਦਾ, ਇਹਨਾਂ ਨੂੰ ਇਹ ਵੀ ਪਤਾ ਹੈ ਮੇਰੀ ਪਹੁੰਚ ਕਿੱਥੇ ਤੱਕ ਹੈ, ਇਸੇ ਲਈ ਹੁਣ ਇਹ ਡਰੇ ਹੋਏ ਫਿਰਦੇ ਨੇ ਅਤੇ ਭੱਜੇ ਹੋਏ ਫਿਰਦੇ ਨੇ। ਨਾਲ ਹੀ ਇਹ ਗੱਲ ਵੀ ਆਖੀ ਜਾ ਰਹੀ ਹੈ Shehzad Bhatti ਦੇ ਵੱਲੋਂ ਦੀ ਕਿ ਹੁਣ ਬਿਸ਼ਨੋਈ ਭਰਾ ਨੇ ਜਿਹੜੇ ਉਹ ਦੋਵੇਂ ਕਿਉਂ ਚੀਕਾਂ ਮਾਰ ਰਹੇ ਨੇ, ਹੁਣ ਆਪਣੀ ਜਦੋਂ ਉਹਨਾਂ ਦੀ ਵਾਰੀ ਆਈ ਹੈ ਤਾਂ ਉਹ ਕਿਉਂ ਡਰੇ ਹੋਏ ਨੇ। ਇਹ ਜਿਹੜੀਆਂ ਸਾਰੀਆਂ ਗੱਲਾਂ ਨੇ ਇਹ Shehzad Bhatti ਦੇ ਵੱਲੋਂ ਦੀ ਆਖੀਆਂ ਗਈਆਂ ਨੇ। ਅਖੀਰ ਵਿੱਚ ਉਸਨੇ ਇਹ ਗੱਲ ਵੀ ਆਖੀ ਹੈ ਕਿ ਤੁਸੀਂ ਜਿੰਨਾ ਭੱਜਣਾ ਭੱਜ ਲਓ, ਜੋ ਅਸੀਂ ਕਰਨਾ ਉਹ ਅਸੀਂ ਕਰਕੇ ਰਹਾਂਗੇ।